ਇਸ ਤੋਂ ਭਾਈ।
ਕੀ ਗੱਲ ਸਮੱਸਿਆ ਕੀ ਹੋਈ ਹੈ ਜੀ?
ਸਮੱਸਿਆ ਇਹ ਹੋਈ ਆ ਵੀ ਇਹ ਪਰਸੋਂ ਚੌਥ ਆਏ ਆ ਸਾਡੇ ਇੱਥੇ ਬਟਾਲੇ।
ਹੂੰ
ਉੱਥੇ ਆ ਕੇ ਇਹਨੇ ਮੁਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ, ਅਤੇ ਨਾ ਤਾਂ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਅਤੇ ਨਾ ਹੀ ਨਾ ਹੀ ਮੈਨੂੰ ਕੁਛ ਦਿੰਦੀ ਆ ਖਾਣ ਨੂੰ। ਮੈਂ ਉੱਦਾਂ ਹੀ ਭੁੱਖਾ ਭਗਾਣਾ ਆ ਜਾਂਦਾ ਵਾਂ ਇੱਥੇ ਡਿਊਟੀ 'ਤੇ, ਇੱਥੇ ਆ ਕੇ ਖਾਂਦਾ ਰੋਟੀ।
ਹੂੰ
ਅਤੇ ਅੱਜ ਇੱਥੇ ਆ ਕੇ ਬੱਸ ਸਟੈਂਡ ਆ ਕੇ ਹੰਗਾਮਾ ਕੀਤਾ, ਮੇਰੇ ਹੱਥੀਂ ਪਈ ਆ ਕੇ।
ਹੂੰ
ਨਾਲੇ ਉਸ ਜਿਹੜੇ ਸਰਕਾਰੀ ਉਹ ਸੀ ਆਪਣੇ ਸਾਡੇ ਇੱਥੇ ਕਾਗਜ਼ ਸੀ, ਉਹ ਵੀ ਮਾਰੇ ਘੁਮਾ ਘਮੂ ਕੇ
ਹੂੰ ਮਤਲਬ ਸਰਕਾਰੀ ਕੰਮ 'ਚ ਵੀ ਵਿਘਨ ਪਾਇਆ,
ਅਤੇ ਨਾਲ ਵਿਘਨ ਪਾਇਆ ਸਰਕਾਰੀ ਕੰਮ 'ਚ ਵੀ। ਕਿਉਂ ਮੈਨੂੰ ਕਿਉਂ ਮੈਂ ਸਰਕਾਰੀ ਡਿਊਟੀ 'ਤੇ ਹਾਂ ਇਸ ਟਾਈਮ, ਅਤੇ ਮੈਨੂੰ ਵੀ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਨਾਲ, ਨਹੀਂ ਤਾਂ ਮੇਰਾ ਘੱਟੋ ਘੱਟ ਵੀ ਹੁਣ ਤੱਕ ਸੱਤ ਅੱਠ ਹਜ਼ਾਰ ਰੁਪਇਆ ਹੋ ਜਾਣਾ।
ਟੌਰਚਰ ਕਰਦੇ ਤੁਹਾਨੂੰ ਫਿਰ? ਹੂੰ ਹੂੰ ਇਹਦੀ ਵਜ੍ਹਾ ਹੂੰ ਹੂੰ ਕੀ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਬਸ ਤਲਾਕ ਦੀ ਕਰਦਾ ਬਸ।
ਤਲਾਕ ਚਾਹੁੰਦੇ ਹੋ?
ਭਾਜੀ, ਇਹਨਾਂ ਦਾ ਨਾ ਕੋਈ ਆਪਣਾ ਜਨਾਨੀ ਬੰਦੇ ਦਾ ਘਰੇਲੂ ਕਲੇਸ਼ ਸੀ।
ਹੂੰ
ਉਹ ਮੁੰਡਾ ਰੋਡਵੇਜ਼ 'ਚ ਇੱਥੇ ਐਡਵਾਂਸ ਬੁਕਿੰਗ ਤੇ ਆ, ਤੇ ਉਹਦੇ ਨਾਲ ਲੜ ਪਈ ਸੀ। ਇਹ ਲੜ ਕੇ ਤੇ ਉੱਤੇ ਚੜ੍ਹ ਗਈ, ਕਹਿੰਦੀ ਮੈਂ ਛਾਲ ਮਾਰ ਕੇ ਮਰ ਜਾਣਾ। ਮੁੜ ਕੇ ਫਿਰ ਜੀ ਬੜੀ ਮੁਸ਼ੱਕਤ ਦੇ ਨਾਲ ਸਮਝਾ ਸਮਝੂ ਕੇ ਇਹਨਾਂ ਨੂੰ ਉਤਾਰਿਆ ਥੱਲੇ। ਅਸੀਂ ਕਿਹਾ ਵੀ ਜੋ ਵੀ ਗੱਲਬਾਤ ਆ ਬੈਠ ਕੇ ਕਰ। ਤੇ ਉੱਧਰੋਂ ਤੁਹਾਡਾ ਵੀ ਬੜਾ ਯੋਗਦਾਨ ਰਿਹਾ ਜੀ, ਤੁਸੀਂ ਵੀ ਕਿਹਾ ਤੇ ਆ ਗਈ ਥੱਲੇ। ਤੇ ਹੁਣ ਬੈਠ ਕੇ ਤੇ ਮੁਲਾਜ਼ਮ ਆਏ ਆ ਥਾਣੇ ਤੋਂ, ਉਹ ਕਰਾ ਕਰਾਉਂਦੇ ਆ ਸਮਝੌਤਾ। ਬੜੀ ਮੁਸ਼ੱਕਤ ਦੇ ਨਾਲ ਮੁਸ਼ਕਲ ਨਾਲ ਲਾਇਆ ਜੀ ਸਮਝਾ ਕੇ ਕੁੜੀ ਨੂੰ ਵੀ ਆ ਜਾ ਥੱਲੇ, ਤੇਰਾ ਸਮਝੌਤਾ ਕਰਾ ਦਿੰਦੇ ਆ। ਉਹ ਹੁਣ ਬਹਿ ਕੇ ਜੀ ਕਰਨ ਦੇ ਕੰਪਰੋਮਾਈਜ਼ ਆਪਸ ਦੇ ਵਿੱਚ।
ਕਾਫੀ ਸਮਾਂ ਉੱਤੇ ਰਹੀ ਹੈ ਨਾ,
ਹਾਂਜੀ, ਕਾਫੀ ਸਮਾਂ ਉੱਤੇ ਰਹੀ ਆ, ਬਹੁਤ ਮੁਸ਼ਕਲ ਆਇਆ ਜੀ ਇੱਥੋਂ।
ਤੁਹਾਡੇ ਵੱਲੋਂ ਵੀ ਕਾਫੀ ਬਹਾਦਰੀ ਕੀਤੀ ਗਈ, ਤੁਸੀਂ ਉੱਪਰ ਗਏ ਹੋ, ਉੱਪਰ ਜਾ ਕੇ ਤੁਸੀਂ ਬਚਾ।
ਹਾਂਜੀ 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 ਜੀ, ਬੜਾ ਪਹਿਲਾਂ ਤੇ ਡਰ ਨਾਲ ਕੋਈ ਜਾਂਦਾ ਹੀ ਨਹੀਂ ਸੀ ਵੀ ਵੇਖ ਕੇ ਕਿਤੇ ਡਰ ਕੇ ਨਾ ਛਾਲ ਮਾਰ ਦੇ।
ਹਾਂ,
ਮੁੜ ਕੇ ਮੈਂ ਕੱਢਿਆ ਦਿਲ, ਮੈਂ ਕਿਹਾ ਵੇਖੀ ਹੈਗੀ ਜੋ ਹੋਏਗਾ। ਜਾ ਕੇ ਤੇ ਬੜੀ ਮੁਸ਼ਕਲ ਨਾਲ ਲਵਾਇਆ ਇਹਨੂੰ।
ਮੰਨ ਗਈ ਫਿਰ ਜੀ।
ਤੁਸੀਂ ਵੀ ਇੱਥੇ ਡਿਊਟੀ ਕਰਦੇ?
ਹਾਂਜੀ, ਮੈਂ ਰਾਜਧਾਨੀ ਦਾ ਕਨੈਕਟਰ ਹਾਂ ਜੀ।
ਹਾਂਜੀ ਭਾਜੀ, ਮੈਨੂੰ ਐਸ ਐਚ ਓ ਸਾਡੇ ਨੇ ਕਿਹਾ ਵੀ ਉੱਥੇ ਜਾਓ, ਹਰਜਿੰਦਰ ਸਿੰਘ ਜੀ ਅ, ਬੱਸ ਸਟੈਂਡ ਜਾਓ, ਉੱਥੇ ਕੋਈ ਲੇਡੀ ਕੋਠੇ 'ਤੇ ਚੜ੍ਹੀ ਹੈ। ਅਸੀਂ ਲੇਡੀ ਨੂੰ ਆਣ ਕੇ ਕੋਠੇ ਤੋਂ ਉਤਾਰਿਆ, ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਆ। ਉਸਨੇ ਕਿਹਾ ਮੈਂ ਆਪਣੀ ਘਰ ਦੀ ਨਾਲ ਤਲਾਕ ਚਾਹੁੰਦੀ ਹਾਂ। ਮਤਲਬ ਪੁੱਛਿਆ ਸੀ ਵੀ ਕੀ ਗੱਲ ਕੀ ਹੈ, ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ, ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ, ਨਾ ਮੈਨੂੰ ਰੱਖਦਾ ਇਹ ਕੋ। ਤੇ ਇਹਨਾਂ ਨੇ ਦੋਵਾਂ ਨੇ ਲਵ ਮੈਰਿਜ ਕੀਤੀ ਹੈ। ਇਹਨਾਂ ਦਾ ਨਾ ਇਹਨਾਂ ਨੇ ਘਰਦਿਆਂ ਨੂੰ ਆਪਣਿਆਂ ਨੂੰ ਪੁੱਛਿਆ ਕੁੜੀ ਨੇ, ਨਾ ਮਾਂ ਪਿਓ ਨੂੰ ਪੁੱਛਿਆ, ਤੇ ਇਹਨਾਂ ਲਵ ਮੈਰਿਜ ਕੀਤੀ ਤੇ ਇੱਥੇ ਆਣ ਕੇ ਲੱਗੀ ਮਰਨ। ਜੇ ਅਸੀਂ ਨਾ ਫੜਦੇ ਤੇ ਸ਼ਾਇਦ ਇਹ ਲੜਕੀ ਡੈਥ ਹੋ ਜਾਂਦੀ ਸੀ।
ਲੜਕੀ ਦੇ ਜਿਹੜੇ ਪਤੀ ਉਹ ਕਹਿ ਰਹੇ ਕਿ ਮੈਂ ਸਰਕਾਰੀ ਆਪਣੀ ਡਿਊਟੀ ਤੇ ਸੀ, ਮੇਰੇ ਸਰਕਾਰੀ ਕੰਮ ਤੇ।
ਹਾਂ, ਉਹ ਸਰਕਾਰੀ ਰੋਡਵੇਜ਼ 'ਚ ਹੈਗਾ ਮੁਲਾਜ਼ਮ ਆ ਜੀ, ਤੇ ਉਹਨੂੰ ਵੀ ਆਣ ਕੇ ਉਹਦੇ ਪਰਸ ਪੁਰਸ ਉਹਦਾ ਖੋਹਿਆ ਨੇ ਆਣ ਕੇ, ਜਿਹੜਾ ਹੈਂਡਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁੜੀ ਲੜਕੀ ਨੇ।
ਉਹਨੇ ਪਰੇਸ਼ਾਨ ਕੀਤਾ ਉਹਨੂੰ?
ਹਾਂ, ਪਰੇਸ਼ਾਨ ਬਹੁਤ ਕੀਤਾ ਇਹਨੇ ਕੁੜੀ ਨੂੰ। ਫਿਰ ਅਸੀਂ ਮੌਕੇ 'ਤੇ ਆਏ ਹਾਂ, ਸਾਡੇ ਨਾਲ ਲੇਡੀ ਕਾਂਸਟੇਬਲ ਆਈ, ਏਐਸਆਈ ਲੇਡੀ ਆਈ ਆ, ਉਹਨਾਂ ਨੇ ਫਿਰ ਆਣ ਕੇ ਅਸੀਂ ਉਹਨੂੰ ਉਤਾਰਿਆ ਕੋਠੇ ਤੋਂ ਤੇ ਫਿਰ ਉਹਨੂੰ ਮੁਕੇਰੀਆਂ ਭੇਜਤਾ। ਉਹਦੀ ਮਾਮੀ ਨਾਲ ਅਸੀਂ ਗੱਲ ਕੀਤੀ ਹੈ, ਮਾਮੀ ਉਹਦੀ ਹੌਲਦਾਰ ਆ ਕੁਲਜੀਤ ਕੌਰ ਜੀ, ਤੇ ਉੱਥੇ ਲੱਗੇ ਨੇ ਮੁਕੇਰੀਆਂ ਥਾਣੇ। ਉਹਦੇ ਨਾਲ ਮੈਂ ਗੱਲ ਕੀਤੀ, ਉਹ ਕਹਿੰਦੀ ਵੀ ਇਹਨੂੰ ਬੱਸੇ ਬਹਾਲ ਦਿਓ ਤੇ ਮੈਂ ਇਹਨੂੰ ਸਾਂਭ ਲੂੰਗੀ ਆਪੇ।
Subscribe to One India channel and never miss an update.